ਪੰਜਾਬੀ ਗੀਤ ਪਿਆਰ ਇੱਕ ਨਾਲ ਹੁੰਦਾ ਹੈ ਦੀ ਸ਼ੂਟਿੰਗ ਪਿਛਲੇ ਦਿਨੀ ਨਾਲਾਗੜ ਦੇ ਪਿੰਡ ਸਾਈ ਹਿਮਾਚਲ ਵਿਖੇ ਕੀਤੀ ਗਈ ਇਸ ਗੀਤ ਨੂੰ ਡਾਇਰੈਕਟਰ ਜਗਜੀਤ ਮਲਸੀਆ ਨੇ ਬੜੀ ਵਧੀਆ ਡਾਇਰੈਕਸ਼ਨ ਦੇ ਕੇ ਡਾਇਰੈਕਟ ਕੀਤਾ ਉਸਲਾਗਾ ਹੋ ਗਿਆ ਇਸ ਗੀਤ ਨੂੰ ਬੱਬੀ ਹੀਰੋ ਵਾਲੇ ਨੇ ਆਪਣੀ ਕਲਮ ਨਾਲ ਕਲਮਬੱਤ ਕੀਤਾ। ਗੀਤ ਨੂੰ ਬਹੁਤ ਹੀ ਸੁਰੀਲੇ ਗਾਇਕ ਅਮਨ ਖਾਨ ਨੇ ਗਾਇਆ ਹੈ ਜੋ ਦਿਲਾਂ ਨੂੰ ਖਿੱਚ ਪਾਉਣ ਵਾਲਾ ਗੀਤ ਹੈ। ਗੀਤ ਦੀ ਫੀਮੇਲ ਮਾਡਲ ਨਿਧੀ ਸ਼ਰਮਾ, ਮੇਲ ਮਾਡਲ ਨਵੀਬ ਸ਼ਰਮਾ, ਵਿਰਿੰਦਰ ਸਿੰਘ ਵਰਮਾ ਨੇ ਬਹੁਤ ਹੀ ਵਧੀਆ ਐਕਟਿੰਗ ਕੀਤੀ। ਫਿਲਮੀ ਐਕਟਰ ਐਚ ਆਰ ਡੀ ਸਿੰਘ ਨੇ ਲੜਕੀ ਦੇ ਪਿਤਾ ਦੀ ਭੂਮਿਕਾ ਬਹੁਤ ਵਧੀਆ ਅੰਦਾਜ਼ ਨਾਲ ਨਿਭਾਈ ਹੈ। ਐਕਟਰ ਸੁਖਵਿੰਦਰ ਮਾਨ, ਤਨਾਰਾ ਟੋਲ, ਮੌਨਿਕਾ ਵਰਮਾ ਨੇ ਵੀ ਬਹੁਤ ਵਧੀਆ ਐਕਟਿੰਗ ਕੀਤੀ। ਮੇਕਅਪ ਬਲਵਿੰਦਰ ਕੋਰ ਉਪੀ ਨੇ ਆਪਣੀ ਕਲਾ ਨਾਲ ਚਾਰ ਚੰਨ ਲਾਏ ਪੰਡਿਤ ਜੀ ਆਗਿਆ ਰਾਮ ਨੇ ਪੰਡਿਤ ਦੀਪੂਮਿਕਾ ਬੜੇ ਹੀ ਵਧੀਆ ਤਿਲਕੇ ਨਾਲ ਸੰਪੰਨ ਕੀਤੀ ਧੰਨਵਾਦ ਨਾਲਾਗੜ ਸਾਈ ਪਿੰਡ ਸਮੂਹ ಗ್ರಾಮ ਪੰਚਾਇਤ ਤੇ ਡਾਕਟਰ ਗੁਰਨਾਮ ਸਿੰਘ ਐਸ ਐਚਓ ओमप्रकाश ਗੁਪਤਾ ਜੀ ਦੇ ਜਿਨ੍ਹਾਂ ਨੇ ਵਿਸ਼ੇਸ਼ ਸਹਿਯੋਗ ਦਿੱਤਾ ਹੁਣ ਹਾ ਡਾਇਰੈਕਟਰ ਜਗਜੀਤ ਮਲਸੀਆ ਜੀ ਦਾ ਵੀ ਤਹਿ ਦਿਲੋਂ ਧੰਨਵਾਦ ਕੀਤਾ ਗਿਆ ਹਾਂਜੀ ਜਗਜੀਤ ਜੀ ਅੱਜ ਤੁਸੀਂ ਪਿੰਡ ਸਾਈ ਵਿਖੇ ਪਹੁੰਚੇ ਹੋ ਹਿਮਾਚਲ ਪ੍ਰਦੇਸ਼ ਦੇ ਵਿੱਚ ਤੇ ਇਹ ਕਿਸ ਗਾਣੇ ਦੀ ਸ਼ੂਟਿੰਗ ਹੋ ਰਹੀ ਹੈ ਤੇ ਇੱਥੇ ਪਹੁੰਚੇ ਹੋ ਕਿੰਨੀ ਟੀਮ ਹੈ ਤੁਹਾਡੇ ਨਾਲ ਜੋ ਵਰਕ ਹੋ ਰਿਹਾ ਕਿਸ ਤਰ੍ਹਾਂ ਦਾ ਹੋ ਰਿਹਾ ਹਾਂਜੀ ਸਭ ਤੋਂ ਪਹਿਲਾਂ ਭਾਜੀ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਗਰਦੀਪਾ ਜੀ ਜੋ ਤੁਸੀਂ ਹਰ ਸ਼ੂਟ ਦੇ ਵਿੱਚ ਸਾਡਾ ਸਾਥ ਦਿੰਦੇ ਹੋ ਤੇ ਚੈਨਲ ਤੋਂ ਤੇ ਸਾਡੀ ਸਾਰੀ ਟੀਮ ਨੂੰ ਬੜੇ ਵਧੀਆ ਤਰੀਕੇ ਨਾਲ ਆਪਣੇ ਕੈਮਰੇ ਵਿੱਚ ਕੈਦ ਕਰਦੇ ਹੋ ਠੀਕ ਹੈ ਜਿਵੇਂ ਗੋਗਨਾ ਭਾਜੀ ਨੇ ਇੱਕ ਵਾਰੀ ਗੱਲ ਕੀਤੀ ਸੀਗੀ ਬਈ ਅਸੀਂ ਗਾਣੇ ਨੂੰ ਸ਼ੂਟ ਕਰਦੇ ਹਾਂ ਤੇ ਤੁਸੀਂ ਸਾਨੂੰ ਸ਼ੂਟ ਕਰਦੇ ਹੋ ਉਹ ਬਹੁਤ ਅੱਸੀ ਗੱਲ ਸੀਗੀ ਸਾਡੇ ਕੋਲ ਨਾ ਭਾਜੀ ਦੀ ਤੇ ਮੈਨੂੰ ਹਮੇਸ਼ਾ ਯਾਦ ਆਉਂਦੀ ਹੈ ਤੇ ਬਾਕੀ ਰਹੀ ਜੀ ਗਾਣੇ ਦੀ ਗੱਲ ਇਹ ਗਾਣਾ ਇਹ ਜੋ ਗਾਣੇ ਦੀ ਲੋਕੇਸ਼ਨ ਸੀਗੀ ਅਸੀਂ ਇਹ ਸੌਂਗ ਜਿਹੜਾ ਅਸੀਂ ਪੰਜਾਬ ਵਿੱਚ ਵੀ ਸ਼ੂਟ ਕਰ ਸਕਦੇ ਸੀ ਪਰ ਅਸੀਂ ਇੰਨੀਆਂ ਮੁਸ਼ਕਲਾਂ ਝੱਲ ਕੇ ਇੰਨੀਆਂ ਕਠਿਨਾਈਆਂ ਨਾਲ ਰਾਸਤੇ ਵਿੱਚ ਕੋਈ ਗੱਡੀ ਉਧਰੋਂ ਆ ਰਹੀ ਹੈ ਕੋਈ ਉਧਰੋਂ ਆ ਰਹੀ ਹੈ ਕੋਈ ਪ੍ਰੋਡਕਸ਼ਨ ਉਧਰੋਂ ਆ ਰਹੀ ਹੈ ਠੀਕ ਹੈ ਤੇ ਇੱਥੇ ਪੂਰਾ ਰਿਸਕ ਲੈ ਕੇ ਆਏ ਆ ਜੀ ਕਿਉਂਕਿ ਬਾਰਿਸ਼ ਕੜੀ ਦਾ ਮੌਸਮ ਹੈ ਤੇ ਪਰ ਜਿਹੜਾ ਇਹ Song ਹੈ ਸਾਨੂੰ Song ਇੰਨਾ ਜ਼ਿਆਦਾ ਪਿਆਰਾ ਲੱਗਾ Song ਦਾ ਨਾਮ ਹੈ ਇੱਕੋ ਦਿਸਦਾ ਹੈ ਚਾਨਾ ਤੇ ਬਹੁਤ ਅੱਛਾ Song ਹੈ ਇਸੇ ਕਰਕੇ ਸਾਡੀ ਸਾਰੀ ਟੀਮ ਨੇ ਇਹ ਪਲੈਨਿੰਗ ਕੀਤੀ ਕਿ ਇਹ Song ਪਾ ਲਈ ਆਪਾਂ ਪੰਜਾਬ ਵਿੱਚ ਨਹੀਂ ਸ਼ੂਟ ਕਰਨਾ ਇਹ ਜੋ ਲੋਕੇਸ਼ਨ ਮੰਗ ਰਿਆ ਹੈ ਇੱਕ ਪਹਾੜੀ ਏਰੀਆ ਚਾਹੀਦਾ ਸਾਨੂੰ ਇਦਾਂ ਦੇ ਘਰ ਚਾਹੀਦੇ ਆ ਸਾਨੂੰ ਇਦਾਂ ਦੀਆਂ ਗਲੀਆਂ ਚਾਹੀਦੀਆਂ ਸਾਨੂੰ ਜੋ ਪ੍ਰਾਪਰਟੀ ਚਾਹੀਦੀ ਹੈ ਉਹ ਸਾਰੀ ਸਾਨੂੰ ਸਾਈਂ ਪਿੰਡ ਦੇ ਵਿੱਚ ਮਿਲੀ ਜੋ ਕਿ ਹਿਮਾਚਲ ਵਿੱਚ ਹੈ ਤੇ ਬਾਕੀ ਜਿਹੜਾ Song ਆ ਆਪਣਾ ਇੱਕੋ ਦਿਸ ਦਾ ਇਹ ਚੰਨ ਉਹ ਕਿਹੜਾ ਚੰਨ ਹੈ ਇਹ ਤੁਹਾਨੂੰ ਹੁਣ ਪੂਰਾ ਜਦੋਂ Song ਤੁਹਾਡੇ ਸਾਹਮਣੇ ਆ ਜਾਏਗਾ ਤੇ ਉਦੋਂ ਸਾਰਿਆਂ ਨੂੰ ਪਤਾ ਲੱਗ ਜਾ ਜੀ ਸਾਡੇ ਵੱਲੋਂ ਪੂਰੀ ਕੋਸ਼ਿਸ਼ ਹੈ ਕਿ ਅਸੀਂ ਇਸ Song ਨੂੰ ਹਿੱਟ ਕਰੀਏ ਬਾਕੀ ਆ ਗੋਗਨਾ ਭਾਜੀ ਸਾਡੇ ਨਾਲ ਵੇਖਿਨੇ ਰਾਜੀ ਗੋਗਨਾ ਜੀ ਡੀਓਪੀ ਅਸੀਂ ਗੱਲ ਜੀ ਅੱਛਾ ਮੈਂ ਜੀ ਬੋਲਦਾ ਮੈਨੂੰ ਮੜਾ ਜਿਆ ਦਸਵੀਂ ਦੇ ਬਹੁਤ ਮੜਾ ਬੋਲੋ ਬੋਲੋ ਕੋਈ ਕੁਝ ਹੈ ਨਾ ਗਿਆਦੇ ਜੀ ਮਾਰਨੇ ਲਾ ਬਾਬਾ ਜੋ ਜੋ ਦਿਲ ਜੋ ਮਾਰੀਓ ਵੀ ਭਾਈ ਡਾਇਰੈਕਟਰ ਜਗਜੀਤ ਮਸੀਆ ਤੇ ਤੁਹਾਨੂੰ ਕਿਸ ਤਰ੍ਹਾਂ ਲੱਗਦਾ ਇਹ ਸੌਂਗ ਤੇ 3 ਤੁਹਾਨੂੰ ਕਹੀ ਲੱਗਦੀ ਹੈ ਤੁਹਾਡੀ ਟੀਮ ਹੈ ਜਿਹੜੀ ਬਹੁਤ ਵਧੀਆ ਕੰਮ ਕਰ ਰਹੀ ਹੈ ਹਾਂਜੀ ਹਾਂਜੀ ਬਹੁਤ ਵਧੀਆ ਜੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਗਜੀਤ ਭਾਜੀ ਨੇ ਕਿਸੇ ਚੀਜ਼ ਦਾ ਇਹ ਵਿੱਚ ਕੰਪਰੋਮਾਈਜ਼ ਨਹੀਂ ਕੀਤਾ ਖਾਸ ਕਰਕੇ ਲੋਕੇਸ਼ਨ ਨੂੰ ਲੈ ਕੇ ਕਿ ਪੰਜਾਬ ਵਿੱਚ ਵੀ ਕਰ ਸਕਦੇ ਸੀਗੇ ਬਟ ਇਹਨਾਂ ਨੇ ਕਿਹਾ ਵੀ ਨਹੀਂ ਅਸੀਂ ਪੰਜਾਬ ਵਿੱਚ ਨਹੀਂ ਕਰਨਾ ਕਿਉਂਕਿ ਲੋਕੇਸ਼ਨ ਚਾਹੀਦੀ ਸੀ ਸਾਨੂੰ ਇਸ ਤਰ੍ਹਾਂ ਦੀ ਜੋ ਭਾਜੀ ਨੇ ਚੂਜ਼ ਕੀਤੀ ਹੈ ਸੋ ਅੱਜ ਜਿਵੇਂ ਇੱਥੇ ਆਏ ਆ ਸਾਡੀ ਟੀਮ ਸਾਰੀ ਬਹੁਤ ਵਧੀਆ ਆਰਟਿਸਟ ਵੀ ਬਹੁਤ ਵਧੀਆ ਨੇ ਔਰ ਬਹੁਤ ਹੀ ਵਧੀਆ ਕੰਮ ਹੋ ਰਿਹਾ ਭਾਜੀ ਸੋ ਬਾਕੀ ਤੁਸੀਂ ਦੇਖ ਹੀ ਰਿਹਾ ਤੁਹਾਡੇ ਸਾਹਮਣੇ ਹੈਗੇ ਥੈਂਕ ਯੂ ਧੰਨਵਾਦ